ਆਓ ਜੀ ਹੁਣ Gurbani ਅਨੁਸਾਰ ਇਹਨਾਂ ਤਿੰਨਾਂ ਜਪਾਂ ਦਾ ਵਿਸਥਾਰ ਕਰੀਏ ਜੀ। ਪਹਿਲਾ ਹੈ ਸਾਧਾਰਨ ਜਪ, ਜਿਸ ਦੇ ਵਿੱਚ ਜਪ ਕਰਨ ਵੇਲੇ ਜੀਭ ਹਿਲਦੀ ਹੈ ਜੀ ਅਤੇ ਮੂੰਹ ਦੇ ਵਿੱਚੋਂ ਸਵਰ ਨਿਕਲਦੇ ਨੇ, ਭਾਵ ਆਵਾਜ਼ ਨਿਕਲਦੀ ਹੈ। ਜਿਵੇਂ ਤੁਸੀਂ ਹੁਣ ਮੇਰੀ ਆਵਾਜ਼ ਸੁਣ ਰਹੇ ਹੋ, ਇੱਦਾਂ ਜਿਵੇਂ ਆਪਾਂ ਵਾਹਿਗੁਰੂ ਵਾਹਿਗੁਰੂ ਸਤਿਨਾਮ ਜਾਂ ਮੂਲ ਮੰਤਰ ਪੜ੍ਹਦੇ ਹਾਂ ਜਾਂ ਬਾਣੀ ਪੜ੍ਹਦੇ ਹਾਂ ਬੋਲ ਕੇ, ਉਸ ਨੂੰ ਸਾਧਾਰਨ ਜਪ ਕਹਿ ਦਿੰਦੇ ਹਨ। ਅਤੇ Guru Nanak ਦੇਵ ਜੀ ਮਹਾਰਾਜ ਨੇ ਵੀ ਇਸ ਤਰ੍ਹਾਂ ਦੇ ਜਪ ਨੂੰ ਕਾਫੀ ਪ੍ਰੇਰਿਤ ਕੀਤਾ ਹੈ ਜੀ। ਇੱਕ ਸ਼ਬਦ ਆਉਂਦਾ ਹੈ, ਪੰਕਤੀ ਆਉਂਦੀ ਹੈ ਜੀ ਅੰਗ 728 ਦੇ ਉੱਪਰ, ਰਸਨਾ ਨਾਮ ਜਪੋ ਤਬ ਮਥੀਏ ਇਨ ਬਿਧ ਅੰਮ੍ਰਿਤ ਪਾਵੋ। ਭਾਵ ਜੇਕਰ ਤੂੰ ਜੀਭ ਰਾਹੀਂ ਉਸ ਪ੍ਰਭੂ ਪਰਮਾਤਮਾ ਦਾ ਨਾਮ ਜਪੇਂਗਾ, ਉਚਾਰਨ ਕਰੇਂਗਾ, ਤਦ ਹੀ ਜਿਹੜਾ ਦੁੱਧ ਆ ਉਹ ਰਿੜਕਿਆ ਜਾਵੇਗਾ। ਇਸ ਤਰੀਕੇ ਦੇ ਨਾਲ ਰਿੜਕੇ ਹੋਏ ਦੁੱਧ ਦੇ ਵਿੱਚੋਂ ਤੂੰ ਅੰਮ੍ਰਿਤ ਰੂਪੀ ਜਿਹੜਾ ਮੱਖਣ ਆ ਉਹ ਪ੍ਰਾਪਤ ਕਰ ਸਕਦਾ ਹੈ ਜੀ। ਇਸ ਦਾ ਭਾਵ ਇਹ ਹੈ ਜੀ ਕਿ ਕੋਈ ਵੀ ਜਿਹੜੀ ਧਾਰਮਿਕ ਸਾਧਨਾ ਹੁੰਦੀ ਹੈ ਉਹ ਸ਼ੁਰੂ ਤਾਂ ਬਾਹਰਲੇ ਸਾਧਨਾਂ ਤੋਂ ਨਿਰਭਰ ਹੁੰਦੀ ਹੈ ਜੀ। ਹੌਲੀ ਹੌਲੀ ਬਾਹਰਲੇ ਸਾਧਨ ਜਦੋਂ ਮੁਕੰਮਲ ਹੋ ਜਾਂਦੇ ਆ, ਫਿਰ ਜਪ ਵਿਧੀ ਸਿਖਰ 'ਤੇ ਪਹੁੰਚ ਕੇ ਜਿਹੜੇ ਤੁਹਾਡੇ ਹੋਠ ਨੇ ਜਾਂ ਜਿਹੜੇ ਤੁਹਾਡੇ ਬੁੱਲ੍ਹ ਨੇ ਉਹ ਬੰਦ ਹੋ ਜਾਂਦੇ ਨੇ, ਫਿਰ ਅਜਪਾ ਜਪ ਵਿੱਚ ਚਲੀ ਜਾਂਦੀ ਹੈ ਜੀ। ਅਤੇ ਹੌਲੀ ਹੌਲੀ ਅਜਪਾ ਜਪ ਦੇ ਵਿੱਚੋਂ ਇਹ ਮੂਲ ਪ੍ਰਕਿਰਿਆ ਜਿਹੜੀ ਹੈ ਲਿਵ ਜਪ ਦੇ ਵਿੱਚ ਆ ਜਾਂਦੀ ਹੈ ਜੀ, ਜਿੱਥੇ ਮਨੁੱਖ ਇੱਕ ਉੱਚੀ ਅਵਸਥਾ ਵਿੱਚ ਪਹੁੰਚਣ ਤੋਂ ਬਾਅਦ ਅਗਲੇ ਜਪਾਂ ਵੱਲ ਕੇਂਦਰਿਤ ਕਰਦਾ ਹੈ ਜੀ। Guru Nanak ਦੇਵ ਜੀ ਮਹਾਰਾਜ ਨੇ ਇਸ ਮੁੱਢਲੇ ਜਪ ਦੀ ਮਹੱਤਤਾ ਨੂੰ ਮਹਿਸੂਸ ਕਰਦੇ ਹੋਏ ਜੀ ਇਸ ਜਿਹੜੀ ਬਾਣੀ ਦਾ ਨਾਮ ਹੈ ਉਹ ਜਪ ਰੱਖਿਆ, ਤਾਂ ਜੋ ਪਹਿਲਾਂ ਆਪਾਂ ਇਸ ਨੂੰ ਮੁਖੋਂ ਉਚਾਰਨ ਕਰ ਸਕੀਏ, ਉਚਾਰਨ ਕਰਨ ਤੋਂ ਬਾਅਦ ਹੌਲੀ ਹੌਲੀ ਉਸ ਨੂੰ ਸਮਝ ਸਕੀਏ, ਸਮਝਣ ਤੋਂ ਬਾਅਦ ਉਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਢਾਲ ਸਕੀਏ ਜੀ। ਅਗਲਾ ਹੈ ਜੀ ਅਜਪਾ ਜਪ। ਅਜਪਾ ਜਪ ਵਿੱਚ ਜੀ ਕੋਈ ਬਾਹਰਲਾ ਯਤਨ ਕਰਨਾ ਨਹੀਂ ਪੈਂਦਾ, ਭਾਵ ਤੁਹਾਨੂੰ ਬਾਹਰਲੇ ਸਾਧਨਾਂ ਜਿਵੇਂ ਜੀਭ ਹੋ ਗਈ ਜਾਂ ਮਾਲਾ ਹੋ ਗਈਆਂ ਜਾਂ ਉਂਗਲਾਂ ਹੋ ਗਈਆਂ ਜਿਸ 'ਤੇ ਪਹਿਲਾਂ ਗਿਣਤੀ ਮਿਣਤੀ ਕਰਦੇ ਸੀ, ਉਹਨਾਂ ਦੀ ਲੋੜ ਨਹੀਂ ਪੈਂਦੀ ਜੀ। ਇਸ ਜਪ ਦੇ ਵਿੱਚ ਜਿਹੜੀ ਆ ਮਨ ਦੀ ਇਕਾਗਰਤਾ ਨੂੰ ਸਭ ਤੋਂ ਮਹੱਤਵਪੂਰਨ ਦੱਸਿਆ ਗਿਆ ਹੈ ਜੀ। ਅਤੇ ਜਦ ਇਹ ਅਵਸਥਾ ਪੂਰੀ ਹੋ ਜਾਂਦੀ ਹੈ ਤਾਂ ਮਨ ਦੀ ਆਤਮਾ ਜਾਂ ਮਨੁੱਖ ਦੀ ਆਤਮਾ ਅੰਦਰੋਂ ਅੰਦਰੀ ਹੀ ਪ੍ਰਭੂ ਪਰਮਾਤਮਾ ਦੀ ਭਾਵਨਾ ਦੇ ਸਨਮੁਖ ਆਪਣੇ ਆਪ ਨੂੰ ਸਮਰਪਿਤ ਕਰ ਦਿੰਦੀ ਹੈ ਜੀ, ਆਪਣੇ ਆਪ ਨੂੰ ਪਰਮਾਤਮਾ ਦੇ ਹਜ਼ੂਰ ਅੰਦਰ ਅਰਪਿਤ ਕਰ ਦਿੰਦੀ ਹੈ ਆਪਣੀ। ਉਸ ਦੇ ਵਿੱਚ ਕੀ ਹੁੰਦਾ ਹੈ ਜੀ, ਅਤੇ ਸ਼ਬਦ ਦਾ ਜਿਹੜਾ ਉਚਾਰਨ ਹੈ ਅਜਪਾ ਜਪ ਦੇ ਵਿੱਚ ਬਿਲਕੁਲ ਵੀ ਜ਼ਰੂਰੀ ਨਹੀਂ ਹੁੰਦਾ ਜੀ। ਇਸ ਪ੍ਰਕਾਰ ਦੇ ਜਪ ਨੂੰ ਹੀ ਬੋਧਾਂ ਨੇ ਅਤੇ ਸਿੱਧਾਂ ਨੇ ਬਹੁਤ ਮਹਾਨਤਾ ਦਿੱਤੀ ਹੈ। ਮੇਨ ਕਾਰਨ ਜਿਹੜਾ ਜਾਂ ਮੇਨ ਰੀਜ਼ਨ ਇਹਦਾ ਇਹੀ ਹੈ ਜੀ ਕਿ ਇਸ ਦੇ ਵਿੱਚ ਮਨ, ਬੁੱਧੀ, ਚਿੱਤ ਅਤੇ ਹਉਮੈ ਜਿਹੜੀ ਹੈ ਮਨੁੱਖ ਦੀ, ਉਹ ਪੂਰੀ ਤਰ੍ਹਾਂ ਸ਼ਾਂਤ ਹੋ ਜਾਂਦੇ ਨੇ। ਅਤੇ Gurbani ਵਿੱਚ ਵੀ ਇਸ ਅਜਪਾ ਜਪ 'ਤੇ ਬਹੁਤ ਹੀ ਬਲ ਦਿੱਤਾ ਗਿਆ ਹੈ ਜੀ। ਅੱਗੇ ਦੋ ਸ਼ਬਦਾਂ ਦੀ ਉਦਾਹਰਨ ਹਨ।
ਅਜਪਾ ਜਾਪ ਜਪੇ ਮਨ ਮੁਖ ਨਾਮ, ਇਹ ਹੈ ਜੀ ਅੰਗ 840 ਤੇ। ਭਾਵ ਜਿਹੜਾ ਮਨੁੱਖ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ ਹੈ, ਉਸ ਦਾ ਜਪ ਮਾਨੋ ਅਜਪਾ ਜਪ ਹੈ ਜੀ। ਅੱਗੇ ਹੈ ਜੀ, ਅਜਪਾ ਜਾਪ ਨਾ ਵਿਸਰੈ ਆਦਿ ਜੁਗਾਦਿ ਸਮਾਏ। ਜਿਹੜਾ ਮਨੁੱਖ ਬਿਨਾਂ ਬੁੱਲ੍ਹ ਹਿਲਾਏ ਪ੍ਰਭੂ ਪਰਮਾਤਮਾ ਦਾ ਨਾਮ ਨਹੀਂ ਭੁੱਲਦਾ, ਪ੍ਰਭੂ ਪਰਮਾਤਮਾ ਦੀ ਯਾਦ ਨੂੰ ਨਹੀਂ ਭੁੱਲਦਾ, ਉਸਦੇ ਸਿਮਰਨ ਨੂੰ ਨਹੀਂ ਭੁੱਲਦਾ, ਭਾਵ ਉਹ ਸਦਾ ਲਈ ਉਸ ਆਦਿ ਜੁਗਾਦ, ਭਾਵ ਜਿਹੜਾ ਮੁੱਢ ਤੋਂ ਪ੍ਰਭੂ ਪਰਮਾਤਮਾ ਹੈ, ਜਿਹੜਾ ਜੁਗਾਂ ਦੇ ਮੁੱਢ ਤੋਂ ਪ੍ਰਭੂ ਪਰਮਾਤਮਾ ਹੈ, ਉਸ ਦੇ ਵਿੱਚ ਸਮਾ ਜਾਂਦਾ ਹੈ ਜੀ। ਤੀਸਰਾ ਤੇ ਸਭ ਨੂੰ ਮਹੱਤਵਪੂਰਨ ਜਪ ਹੈ ਜੀ ਜਿਹੜਾ, ਉਹ ਹੈ ਲਿਵ ਜਪ, ਜਿਸ ਦਾ ਭਾਵ ਹੈ ਜੀ ਪੂਰੀ ਤਰ੍ਹਾਂ ਲੀਨਤਾ ਦੇ ਨਾਲ ਜਪ ਕਰਨਾ। ਲਿਵ ਸ਼ਬਦ ਦਾ ਜਿਹੜਾ ਸੰਸਕ੍ਰਿਤ ਸ਼ਬਦ ਹੈ ਜੀ, ਉਹ ਲੀਏ ਤੋਂ ਬਣਿਆ ਹੈ ਅਤੇ ਇਹ ਤਿੰਨਾਂ ਜਪਾਂ ਵਿੱਚੋਂ ਸਭ ਤੋਂ ਉੱਤਮ ਅਤੇ ਅੰਤਿਮ ਜਪ ਹੈ ਜੀ। ਇਸ ਦੇ ਵਿੱਚ ਸੁਰਤ ਰਾਹੀਂ ਜਪ ਹੁੰਦਾ ਹੈ, ਜਿੱਥੇ ਮਨੁੱਖ ਦੇ ਹਰ ਰੋਮ ਤੋਂ ਉਸਤਤ ਦੀ ਅਦ੍ਰਿਸ਼ ਧੁਨੀ ਨਿਕਲਦੀ ਹੈ ਜੀ। ਜਦ ਇਹ ਅਵਸਥਾ ਸਥਿਰ ਹੋ ਜਾਂਦੀ ਹੈ, ਭਾਵ ਸਥਾਪਿਤ ਹੋ ਜਾਂਦੀ ਹੈ ਜੀ, ਤਦ ਅਨਾਹਦ ਸ਼ਬਦ ਜਿਹੜੇ ਹੈ ਉਹ ਸੁਣਨ ਨੂੰ ਮਿਲਦਾ ਹੈ ਸੁਰਤ ਵਿੱਚ ਜੀ। ਇਸ ਅਵਸਥਾ ਨੂੰ ਧਿਆਨ ਦੀ ਸਭ ਤੋਂ ਉੱਚੀ ਅਵਸਥਾ ਵੀ ਕਹਿੰਦੇ ਹਨ। ਇਹ ਇੱਕ ਮਾਨਸਿਕ ਇਕਾਗਰਤਾ ਦੀ ਅਵਸਥਾ ਹੈ ਜੀ, ਜਿੱਥੇ ਮਨੁੱਖ ਪੂਰੀ ਤਰ੍ਹਾਂ ਪ੍ਰਭੂ ਪਰਮਾਤਮਾ ਦੇ ਵਿੱਚ ਲੀਨ ਹੋ ਜਾਂਦਾ ਹੈ ਜੀ, ਇੱਕ ਮਿੱਕ ਹੋ ਜਾਂਦਾ ਹੈ। ਤੇ ਇਹ ਜਿਹੜੀ ਲਿਵ ਜਪ ਦੀ ਅਵਸਥਾ ਹੈ ਜੀ, ਇਹ Gurbani ਦੇ ਅਨੁਸਾਰ ਇਸ ਅਵਸਥਾ ਦੀ ਪ੍ਰਾਪਤੀ ਪ੍ਰਭੂ ਪਰਮਾਤਮਾ, ਜਿੱਦਾਂ ਗੁਰਪ੍ਰਸਾਦੇ ਆਪਾਂ ਗੱਲ ਕੀਤੀ ਸੀ ਜੀ, ਪ੍ਰਭੂ ਦੀ ਰਹਿਮਤ ਦੇ ਨਾਲ, ਉਸ ਦੀ ਬਖਸ਼ਿਸ਼ ਦੇ ਨਾਲ, ਉਸ ਦੀ ਸਿੱਖਿਆ ਦੇ ਰਾਹੀਂ ਹੀ ਪ੍ਰਾਪਤ ਕਰ ਸਕਦੇ ਹਾਂ ਜੀ।